ਭਾਰਤੀਆਂ ਲਈ ਦੋ ਚੰਗੀਆਂ ਖਬਰਾਂ ਸਾਹਮਣੇ ਆਈਆਂ ਨੇ, ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦਰਅਸਲ ਪੰਜਾਬ ਨੇ ਸ਼ਤਰੰਜ ਵਿੱਚ ਇੱਕ ਨਵਾਂ ਮੀਲ ਪੱਥਰ ਸਥਾਪਿਤ ਕੀਤਾ। ਜਲੰਧਰ ਦੇ ਨਮਿਤ ਵੀਰ ਸਿੰਘ ਵਾਲੀਆ ਨੇ ਸ਼ਤਰੰਜ ਵਿੱਚ ਇੰਟਰਨੈਸ਼ਨਲ ਮਾਸਟਰ ਦਾ ਖਿਤਾਬ ਜਿੱਤਿਆ। ਉਹ ਇਹ ਉਪਲਬਧੀ ਹਾਸਲ ਕਰਨ ਵਾਲੇ ਪੰਜਾਬ ਨਾਲ ਸੰਬੰਧਿਤ ਦੂਜੇ ਵਿਅਕਤੀ ਨੇ। ਵਾਲੀਆ ਦੇ ਕੋਚ ਕੰਵਰਜੀਤ ਸਿੰਘ ਨੇ ਇਹ ਖਬਰ ਸਾਂਝੀ ਕੀਤੀ ਹੈ। ਨਮਿਤ ਵੀਰ ਸਿੰਘ ਵਾਲੀਆ ਨੇ ਫਰਾਂਸ ਵਿੱਚ ਤੀਜੇ ਅੰਤਰਰਾਸ਼ਟਰੀ ਮਾਸਟਰਜ਼ ਟੂਰਨਾਮੈਂਟ ਵਿੱਚ ਆਪਣੀ ਆਖਰੀ ਆਈਐਮ ਨਾਰਮ ਪ੍ਰਾਪਤ ਕੀਤਾ। ਵਾਲੀਆ ਨੇ ਇਸ ਇਵੈਂਟ ਵਿੱਚ ਕੁੱਲ ਮਿਲਾ ਕੇ ਪ੍ਰਭਾਵਸ਼ਾਲੀ ਚੌਥੇ ਸਥਾਨ ਤੇ ਰਿਹਾ। ਇਸ ਤੋਂ ਪਹਿਲਾਂ ਪੰਜਾਬ ਦੇ ਦੁਸ਼ੰਤ ਸ਼ਰਮਾ ਦੇ ਕਰੀਬ ਚਾਰ ਸਾਲ ਪਹਿਲਾਂ ਇੱਕ ਫਰਵਰੀ ਦੋ ਹਜ਼ਾਰ ਬਾਈ ਨੂੰ ਪੰਜਾਬ ਦਾ ਪਹਿਲਾ ਅੰਤਰਰਾਸ਼ਟਰੀ ਮਾਸਟਰ ਬਣ ਕੇ ਇਤਿਹਾਸ ਰਚਿਆ ਸੀ। ਜਲੰਧਰ ਦੇ ਰਹਿਣ ਵਾਲੇ ਦੁਸ਼ੰਤ ਨੇ ਰੂਸ ਦੇ ਆਈਐਮ ਆਰਟੈਮ ਸਾਧੂਵਸਕੀ ਨੂੰ ਹਰਾ ਕੇ ਚੌਵੀ ਸੌ ਰੇਟਿੰਗ ਦਾ ਅੰਕੜਾ ਪਾਰ ਕੀਤਾ ਸੀ। ਉਧਰ ਦੂਜੇ ਪਾਸੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਲੈਫਟੀਨੈਂਟ ਗਵਰਨਰ ਵੈਡੀ ਲਿਸਰਾਰ ਕੋਕਚੀਆ ਨੇ ਸਰਬ ਪਾਰਟੀ ਵਿਧਾਇਕ ਵੱਲੋਂ ਸਰਬਸੰਮਤੀ ਨਾਲ ਕੀਤੀ ਗਈ ਸਿਫਾਰਿਸ਼ ਤੇ ਭਾਰਤੀ ਮੂਲ ਦੀ ਉੱਘੀ ਚਾਰਟਰਡ ਪ੍ਰੋਫੈਸ਼ਨਲ ਅਕਾਊਂਟੈਂਟ ਸ਼ਿਪਰਾ ਵਰਮਾ ਨੂੰ ਬ੍ਰਿਟਿਸ਼ ਕੋਲੰਬੀਆ ਦੀ ਮੁੱਖ ਚੋਣ ਅਧਿਕਾਰੀ ਨਿਯੁਕਤ ਕੀਤਾ। ਇਸ ਵਕਾਰੀ ਅਹੁਦੇ ਤੇ ਨਿਯੁਕਤ ਹੋਣ ਵਾਲੀ ਪਹਿਲੀ ਔਰਤ ਹੈ। ਸ਼ਿਪਰਾ ਵਰਮਾ ਦੀ ਨਿਯੁਕਤੀ ਦੋ ਵਾਰ ਚੋਣਾਂ ਕਰਵਾਉਣ ਤੇ ਇੱਕ ਸਾਲ ਵਾਸਤੇ ਕੀਤੀ ਗਈ ਹੈ। ਪਹਿਲੀ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ ਫਰੈਡਰਿਕ ਹਾਲਡ ਹਰਲੇ ਨੂੰ ਬ੍ਰਿਟਿਸ਼ ਕੋਲੰਬੀਆ ਦਾ ਪਹਿਲਾ ਚੋਣ ਅਧਿਕਾਰੀ ਨਿਯੁਕਤ ਕੀਤਾ ਗਿਆ ਸੀ, ਜਿਹੜੇ ਇੱਕ ਜੂਨ ਉੱਨੀ ਸੌ ਅਠਾਹਠ ਤੱਕ ਇਸ ਅਹੁਦੇ ਤੇ ਰਹੇ ਅਤੇ ਬੀਤੇ ਅਠੱਤਰ ਸਾਲਾਂ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਕੁੱਲ ਸੱਤ ਪੁਰਸ਼ ਹੀ ਮੁੱਖ ਚੋਣ ਅਧਿਕਾਰੀ ਰਹੇ ਨੇ। ਮੈਨੀਟੋਬਾ ਸੂਬੇ ਦੇ ਮੁੱਖ ਚੋਣ ਅਧਿਕਾਰੀ ਰਹੀ ਸ਼ਿਪਰਾ ਵਰਮਾ ਚਿਲਡਰਨਜ਼ ਹਸਪੀਟਲ ਫਾਊਂਡੇਸ਼ਨ ਅਤੇ Council of Engineers Geo Scientist Manitoba the board member ਤੇ ਕਾਉਂਸਲਰ ਰਹਿ ਚੁੱਕੀ ਹੈ। ਸ਼ਿਪਰਾ ਵਰਮਾ ਬਾਰਾਂ ਨਵੰਬਰ ਨੂੰ ਬ੍ਰਿਟਿਸ਼ ਕੋਲੰਬੀਆ ਦੀ ਮੁੱਖ ਚੋਣ ਅਧਿਕਾਰੀ ਵਜੋਂ ਆਪਣਾ ਅਹੁਦਾ ਸੰਭਾਲਣਗੇ।